ਹੁਣ ਪਰਮਾਤਮਾ ਕੁਦਰਤ ਦਾ ਕਰਤਾ ਹੈ ਤੇ ਕੁਦਰਤ ਵਿੱਚ ਜੈਸੀ ਹਸਤੀ ਪੁਰਸ਼ ਦੀ ਔਰਤ ਦੀ ਹੈ, ਪਰਮਾਤਮਾ ਵੀ ਐਸੀ ਹਸਤੀ ਰੱਖਦਾ ਹੋਵੇਗਾ, ਸਰੂਪ ਰੱਖਦਾ ਹੋਵੇਗਾ। ਹੁਣ ਕਦੇ ਵੀ ਤੁਸੀਂ ਵੇਖੋ ਕੋਈ ਬੱਚਾ ਪੈਦਾ ਹੁੰਦਾ ਹੈ, ਨੇਚਰ ਦੇ ਅਕੋਰਡਿੰਗ ਉਹਦੀ ਜੋ ਘਾੜਤ ਘੜੀ ਜਾ ਰਹੀ ਹੈ, ਹੌਲੀ ਹੌਲੀ ਕੇਸ ਪ੍ਰਫੁੱਲਤ ਹੁੰਦੇ ਨੇ, ਸਰੀਰ ਵਧਦਾ ਹੈ। ਔਰਤ ਦੀ ਬਣਤਰ ਵੇਖੋ, ਚਿਹਰੇ ਤੇ ਦਾੜਾ ਨਹੀਂ ਆਵੇਗਾ। ਮਰਦ ਦੀ ਬਣਤਰ ਵੇਖੋ, ਮਸ਼ਹਿਰਾ ਤੇ ਦਾੜਾ ਆਉਂਦਾ ਹੈ। ਸਰੀਰ ਤੇ ਰੋਮ ਸਾਰਿਆਂ ਦੇ ਆਉਂਦੇ ਨੇ। ਇਦਾਂ ਹੀ ਹਰ ਜੂਨ ਦੇ ਵਿੱਚ ਉਹਨੇ ਰਚਨਾ ਕੀਤੀ ਹੈ, ਭਾਂਡੇ ਸਾਜੇ ਨੇ, ਹਰ ਭਾਂਡੇ ਦੀ ਰੂਪ ਰੇਖਾ ਵੱਖਰੀ ਹੈ। ਸ਼ੇਰ ਦਾ ਚਿਹਰਾ ਮੋਹਰਾ ਵੇਖੋ, ਸ਼ੇਰਨੀ ਦਾ ਚਿਹਰਾ ਮੋਹਰਾ ਵੇਖੋ, ਜ਼ਮੀਨ ਅਸਮਾਨ ਦਾ ਫਰਕ ਹੈ। ਤੋ ਉਹਨੇ ਹਰ ਚੀਜ਼ ਨੂੰ ਵੱਖੋ ਵੱਖ ਡਿਜ਼ਾਈਨ ਕੀਤਾ ਹੈ। ਹੁਣ ਜਿਵੇਂ ਦਾ ਉਹਨੇ ਬੰਦਾ ਬਣਾਇਆ ਹੈ, ਕੇਸ ਪ੍ਰਫੁੱਲਤ ਹੁੰਦੇ ਨੇ, ਉਹਨੇ ਆਪਣੇ ਵਰਗੀ ਰੂਪ ਰੇਖਾ ਹੀ ਦਿੱਤੀ ਸੀ, ਪਰ ਸਾਨੂੰ ਨਹੀਂ ਭਾਉਂਦੀ ਲੋਕਾਂ ਨੂੰ। ਜਾ ਕੇ ਨਾਈ ਦੇ ਕੋਲ ਉਸਤਰਾ ਲਵਾਉਣਗੇ। ਇਹਦਾ ਮਤਲਬ ਕੀ ਹੋਇਆ? ਮੈਂ ਸਾਰਿਆਂ ਦੀ ਗੱਲ ਕਰ ਰਿਹਾ। ਹਿੰਦੂ ਨੂੰ ਅਲਾਊਡ ਨਹੀਂ ਹੈ ਕੇਸ ਕੱਟਣੇ, ਮੁਸਲਮਾਨ ਨੂੰ ਵੀ ਅਲਾਊਡ ਨਹੀਂ ਹੈ, ਕ੍ਰਿਸਚਨ ਨੂੰ ਵੀ ਅਲਾਊਡ ਨਹੀਂ ਹੈ। ਪੈਗੰਬਰ ਰੱਬ ਤੋਂ ਵੱਡੇ ਨਹੀਂ, ਅਖੇ ਜੀ ਪੈਗੰਬਰ ਨੇ ਕਹਿਤਾ। ਪੈਗੰਬਰ ਤੇ ਰੱਬ ਦੇ ਮੈਸੇਂਜਰ ਨੇ। ਜੇ ਪੈਗੰਬਰ ਦੇ ਕਹਿਣ ਤੇ ਤੁਸੀਂ ਸੁੰਨਤ ਕਰਨੀ ਹੈ, ਅਵਤਾਰਾਂ ਦੇ ਕਹਿਣ ਤੇ ਤੁਸੀਂ ਮੁੰਡਨ ਕਰਨੇ ਨੇ ਜਾਂ ਕੇਸ ਕਟਵਾਉਣੇ ਨੇ, ਕਿਹਾ ਜਾਂ ਉਹਨਾਂ ਨਹੀਂ ਕਿਹਾ, ਮੇਰਾ ਇਹਦੇ ਨਾਲ ਕੋਈ ਵਾਸਤਾ ਨਹੀਂ, ਪਰ ਇਹਨਾਂ ਦੇ ਪ੍ਰਚਾਰਕ ਕਹਿ ਦਿੰਦੇ ਨੇ ਕਈਆਂ ਧਰਮਾਂ ਵਿੱਚ। ਸਾਡੇ ਜੀ ਵੱਡਿਆਂ ਨੇ ਕਿਹਾ। ਇੱਕ ਬੰਨੇ ਆਂਦੇ ਨੇ ਰੱਬ ਦੇ ਭੇਜੇ ਹੋਏ ਮੈਸੇਂਜਰ ਸਨ, ਤੇ ਜੇ ਇਹਨਾਂ ਦੀ ਇੰਨੀ ਚੱਲਦੀ ਸੀ, ਇਹਨਾਂ ਸੁੰਨਤ ਦੀ ਬਾਤ ਪਾਉਣੀ ਸੀ, ਮੁੰਡਨ ਦੀ ਬਾਤ ਪਾਉਣੀ ਸੀ, ਤੇ ਰੱਬ ਨੂੰ ਹੀ ਕਹਿੰਦੇ ਆਹ ਜਿਹੜਾ ਬੱਚਾ ਪੈਦਾ ਹੋਇਆ ਇਹਦੇ ਸੁੰਨਤ ਪਹਿਲਾਂ ਹੀ ਹੋਈ ਹੋਵੇ, ਆਹ ਜਿਹੜਾ ਬੱਚਾ ਪੈਦਾ ਹੋਇਆ ਹੈ ਇਹਦੇ ਕੇਸ ਪ੍ਰਫੁੱਲਤ ਹੀ ਨਾ ਹੋਣ, ਕਿਉਂ ਮੁੰਡਨ ਕਰਨਾ ਹੈ? ਤੋ ਇਹਦਾ ਮਤਲਬ ਹੈ ਜੋ ਪੈਗੰਬਰ ਅਵਤਾਰ ਕਹਿ ਰਹੇ ਨੇ ਜਾਂ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈ, ਉਹ ਵੀ ਫਿਰ ਕਿਧਰੇ ਨਾ ਕਿਧਰੇ ਰੱਬ ਦੀ ਬਣਾਵਟ ਵਿੱਚ, ਡਿਜ਼ਾਈਨਿੰਗ ਵਿੱਚ ਦਖਲ ਦੇ ਰਹੇ ਨੇ। ਤੋ ਇਹਦਾ ਮਤਲਬ ਸਾਫ਼ ਹੈ ਫਿਰ ਇਹ ਜਿੰਨੇ ਧਰਮ ਨੇ ਇਹ ਗੋਡ ਦੀ will ਨੂੰ ਸਮਰਪਿਤ ਨਹੀਂ ਹੈ, Man Made ਨੇ। ਸਿੱਖ ਧਰਮ ਗੋਡ ਦੀ will ਨੂੰ ਸਮਰਪਿਤ ਹੈ। ਮੇਰੇ ਨਾਲ ਇੱਕ ਇਮਾਮ ਬਹਿਸ ਪਿਆ ਸੀ, ਕਹਿੰਦਾ ਜੀ ਆਹ ਸਿੱਖ ਧਰਮ Man Made ਹੈ, ਸਾਡਾ ਖੁਦਾ ਦਾ ਪ੍ਰਗਟ ਕੀਤਾ ਧਰਮ ਹੈ ਇਸਲਾਮ। ਮੈਂ ਕਿਹਾ ਗੱਲ ਸੁਣ ਭਾਈ, ਫਿਰ ਖੁਦਾ ਦੇ ਹੁਕਮ ਦੇ ਉਲਟ ਸੁੰਨਤ ਕਿਉਂ ਕਰਦੇ ਹੋ?
ਕਹਿੰਦਾ ਜੀ ਪੈਗੰਬਰ ਨੂੰ ਕਿਹਾ ਗਿਆ ਸੀ, ਉਹਨਾਂ ਨੇ ਆ ਕੇ ਮੈਸੇਜ ਦਿੱਤਾ, ਸੁੰਨਤ ਹੋਈ। ਤੇ ਮੈਂ ਕਿਹਾ ਰੱਬ ਨੇ ਬਾਦਾਂ ਨੂੰ ਪੈਗੰਬਰ ਨੂੰ ਘੱਲਿਆ ਜਾ ਕੇ ਸਾਰਿਆਂ ਦੀ ਸੁੰਨਤ ਕਰਦੇ, ਤੇ ਹੁਣ ਜਿਹੜੇ ਨਵੇਂ ਪੈਦਾ ਕਰ ਰਿਹਾ ਪੈਗੰਬਰ ਸਾਹਿਬ ਕਹਿ ਕੇ ਸੁੰਨਤ ਉਹਨਾਂ ਦੀ ਉੱਤੋਂ ਕਰਵਾ ਦਿਆ ਕਰਨ। ਵਾਧੂ ਦੀਆਂ ਬਾਤਾਂ ਨੇ। ਠੀਕ ਹੈ, ਹਰ ਧਰਮ ਦਾ ਅਦਬ ਕਰੋ, ਪਰ ਪ੍ਰਭੂ ਦੀ ਡਿਜ਼ਾਈਨਿੰਗ ਵਿੱਚ ਜਿਹਨੇ ਦਖਲ ਦਿੱਤਾ ਹੈ ਉਹ Man Made ਧਰਮ ਹੀ ਰਵੇਗਾ। ਸਿੱਖ ਦਖਲ ਨਹੀਂ ਦਿੰਦਾ। ਸਿੱਖੀ ਇਹ ਸਮਝਾਉਂਦੀ ਹੈ ਵੀ ਪਰਮੇਸ਼ਵਰ ਨੇ ਜਿੱਦਾਂ ਦੀ ਡਿਜ਼ਾਈਨਿੰਗ ਕੀਤੀ ਹੈ ਉਹਨੂੰ ਉਸੇ ਤਰ੍ਹਾਂ ਸਾਂਭੋ, ਰਿਸਪੈਕਟ ਦਿਓ। ਤੁਸੀਂ ਘਰ ਡਿਜ਼ਾਈਨ ਕਰ ਲਿਆ, ਬੜਾ ਸਿਆਣਾ ਇੰਟੀਰੀਅਰ ਐਕਸਟੀਰੀਅਰ ਡਿਜ਼ਾਈਨਰ ਲਾਇਆ, ਆਰਕੀਟੈਕਟ ਕੀਤਾ ਸੀ, ਫੀਸ ਵੀ ਦਿੱਤੀ ਹੈ। ਤੁਹਾਡੇ ਨਿਆਣੇ ਬਲੇਡ ਲੈ ਕੇ ਤੇ ਕੰਧਾਂ ਕੁੰਧਾਂ ਹੀ ਛਿੱਲ ਸੁੱਟਣ, ਤੇ ਉਹ ਜਦੋਂ ਆ ਕੇ ਵੇਖੇਗਾ ਉਹਨੇ ਮੱਥੇ ਨੂੰ ਹੱਥ ਮਾਰਨਾ, ਬੇੜਾ ਬਹਿ ਗਿਆ ਇਹਨਾਂ ਦਾ, ਏਡੀ ਵਧੀਆ ਮੇਰੀ ਡਿਜ਼ਾਈਨਿੰਗ ਸੀ, ਇਹਨਾਂ ਭੱਠਾ ਬਹਾਤਾ। ਦੁੱਖ ਹੋਵੇਗਾ ਕਿ ਨਹੀਂ ਡਿਜ਼ਾਈਨਰ ਨੂੰ? ਰੱਬ ਨੇ ਕਿੱਡਾ ਸੋਹਣਾ ਤੁਹਾਨੂੰ ਡਿਜ਼ਾਈਨ ਕੀਤਾ ਹੈ। ਕੋਈ ਮੁੰਡਨ ਕਰੀ ਜਾਂਦਾ, ਕੋਈ ਦਾੜਾ ਕੱਟੀ ਜਾਂਦਾ, ਕੋਈ ਮੁੱਛਾਂ ਕੱਟੀ ਜਾਂਦਾ ਹੈ, ਕੋਈ ਸਰੀਰ ਵਿੰਨੀ ਜਾਂਦਾ ਹੈ, ਕੋਈ ਸੁੰਨਤ ਕਰੀ ਜਾਂਦਾ ਹੈ, ਤੇ ਰੱਬ ਨੂੰ ਭਲਾ ਚੰਗਾ ਲੱਗੇਗਾ? ਇਹਦਾ ਮਤਲਬ ਇਹ ਹੋਇਆ ਵੀ ਰੱਬਾ ਤੈਨੂੰ ਬੰਦਾ ਬਣਾਉਣਾ ਨਹੀਂ ਸੀ ਆਇਆ, ਨਾਈ ਨੂੰ ਆਉਂਦਾ ਹੈ ਬੰਦਾ ਬਣਾਉਣਾ, ਇਦਾਂ ਦਾ ਚਾਹੀਦਾ, ਸੁੰਨਤ ਕਰਨ ਵਾਲੇ ਨੂੰ ਆਉਂਦਾ ਹੈ। ਤੁਹਾਡੀ ਡਿਜ਼ਾਈਨਿੰਗ ਵਿੱਚ, ਤੁਹਾਡੇ ਕਰਮ ਵਿੱਚ ਗੁਆਂਢੀ ਦਖਲ ਦਵੇ ਤੇ ਅੱਖਾਂ ਕੱਢਦੇ ਹੋ, ਗਲ ਪੈਂਦੇ ਹੋ। ਰੱਬ ਦੀ ਡਿਜ਼ਾਈਨਿੰਗ ਵਿੱਚ ਤੁਸੀਂ ਦਖਲ ਦਿਓ ਤੇ ਰੱਬ ਖੁਸ਼ ਹੋਵੇਗਾ? ਤੋ ਮਹਾਰਾਜ ਨੇ ਬਹੁਤ ਸੁੰਦਰ ਸਰੂਪ ਬਣਾਇਆ, ਜਿੱਦਾਂ ਦਾ ਆਪਦਾ ਸਰੂਪ ਸੀ ਉਦਾਂ ਦਾ ਤੁਹਾਨੂੰ ਬਖਸ਼ਿਆ।